ਬਹੁਤ ਡਰ ਲੱਗਦਾ ਜੀ ਕਿ ਇਸ ਤੋਂ ਵੀ ਸਾਨੂੰ ਕਿੱਧਰ ਪਾਕਿਸਤਾਨ ਵਾਲੇ ਪੈ ਨਾ ਜਾਣ, ਘੇਰਾਬੰਦੀ ਹੋ ਜਾਂਦਾ। ਜਿਸ ਤਰ੍ਹਾਂ ਘੇਰੇ ਦੇ ਵਿੱਚ ਪਿੰਡ ਹੈ, ਇੱਕੋ ਹੀ ਸੜਕ ਹੈ ਸਾਡੀ ਮੇਨ, 10 ਕਿਲੋਮੀਟਰ ਤੇ ਸਾਡਾ ਘਰ ਹੈ।
ਇਹ ਬਿਲਕੁਲ ਭਾਰਤ ਪਾਕਿਸਤਾਨ ਦੀ ਸਰਹੱਦ ਹੈ ਜਿਹੜੀ, ਉਸਦੇ ਉੱਤੇ ਵਸਿਆ ਹੋਇਆ ਆਖਰੀ ਪਿੰਡ ਹੈ ਜੀ। ਬੱਚੇ ਦੇ ਚਿਹਰੇ ਤੁਸੀਂ ਦੇਖ ਸਕਦੇ ਹੋ, ਹਾਸਾ ਆ ਕਿਉਂਕਿ ਜੰਗ ਹੁਣ ਰੁਕੀ ਆ ਤਾਂ ਬਿਲਕੁਲ ਬੱਚੇ ਨੇ ਜਿਹੜੇ ਖੁਸ਼ ਨਜ਼ਰ ਆ ਰਹੇ ਨੇ। ਘਰੇ ਪੜ੍ਹਦੇ ਸੀ ਫਿਰ ਉਸ ਆਹ ਦਿਨਾਂ 'ਚ?
ਨਹੀਂ।
ਦਿਨ 'ਚ?
ਨਹੀਂ।
ਕਿਉਂ ਨਹੀਂ ਪੜ੍ਹੇ?
ਡਰ ਹੀ ਲੱਗੀ ਜਾਂਦਾ।
ਡਰ ਲੱਗਿਆ ਸੀ? ਡਰੀਦਾ ਨਹੀਂ ਹੁੰਦਾ, ਹੁਣ ਕੁਝ ਨਹੀਂ ਹੋਣਾ ਹਨਾ, ਡਰਨਾ ਨਹੀਂ ਹੁੰਦਾ। ਤੇ ਹੁਣ ਪਿੰਡ ਦੇ ਵਿੱਚ ਕਿੰਨੇ ਘਰ ਨੇ ਤੇ ਕਿੰਨੇ ਕੁ ਲੋਕ ਹੈਗੇ ਉਰੇ ਹੁਣ? ਮਤਲਬ ਜ਼ਿਆਦਾਤਰ ਉਰੀ ਹੈ ਜਾਂ ਚਲੇ ਗਏ ਜਾਂ ਵਾਪਸ ਆ ਰਹੇ?
ਚਲੇ ਜਾਂਦੇ ਸਾਰੇ ਵਾਪਸ, ਦਿਨੇ ਦਿਨੇ ਸਾਰੇ ਆਉਂਦੇ ਆ, ਜਿਹੜਾ ਇੱਕ ਇੱਕ ਦੋ ਦੋ ਜੀ ਆਉਂਦੇ ਬਸ।
ਕੋਈ ਨਿਰਦੇਸ਼ ਦਿੱਤੇ ਗਏ ਆ ਵੀ ਤੁਸੀਂ ਪਿੰਡ ਖਾਲੀ ਕਰ ਦਿਓ ਜਾਂ ਆਪਣੀ ਮਰਜ਼ੀ ਨਾਲ ਜਾਂਦੇ?
ਨਹੀਂ ਸਰ ਜੀ, ਉਹਨਾਂ ਨੇ ਆਖਿਆ ਸਾਨੂੰ ਕੋਈ ਨਹੀਂ, ਅਸੀਂ ਆਪਦੀ ਮਰਜ਼ੀ ਨਾਲ ਜਾਂਦੇ ਹਾਂ, ਡਰਦੇ ਜਾਈਦਾ।
ਪਿੰਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਿਲਕੁਲ ਸੁੰਨਸਾਨ ਨਜ਼ਰ ਆ ਰਹੀ ਆ। ਇੱਕਾ ਦੁੱਕਾ ਆਪਾਂ ਕਹਿ ਦਈਏ ਘਰਾਂ ਦੇ ਲੋਕ ਨੇ ਜਿਹੜੇ ਆਪਣੇ ਗੇਟ ਖੋਲ ਕੇ ਬਾਹਰ ਬੈਠੇ ਨੇ, ਪੂਰੇ ਚੁਕੰਨੇ ਨੇ, ਪੂਰੇ ਚੌਕਸ ਇਹ ਲੋਕ ਨਜ਼ਰ ਆ ਰਹੇ ਨੇ। The unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਇਸ ਵਕਤ ਤਰਨਤਾਰਨ ਜ਼ਿਲ੍ਹੇ ਦੇ ਭੀਖੀ ਵਿੰਡ ਵਿਖੇ ਮੌਜੂਦ ਹਾਂ ਤੇ ਮੇਰੇ ਪਿੱਛੇ ਇੱਕ ਤੁਹਾਨੂੰ ਬੋਰਡ ਨਜ਼ਰ ਆ ਰਿਹਾ ਹੋਵੇਗਾ। ਇਹ ਥੇਹ ਕਲਾਂ ਪਿੰਡ ਦਾ ਬੋਰਡ ਹੈ ਤੇ ਇਹ ਬਿਲਕੁਲ ਭਾਰਤ ਪਾਕਿਸਤਾਨ ਦੀ ਸਰਹੱਦ ਹੈ ਜਿਹੜੀ, ਉਸਦੇ ਉੱਤੇ ਵਸਿਆ ਹੋਇਆ ਆਖਰੀ ਪਿੰਡ ਹੈ, ਯਾਨੀ ਕਿ ਜ਼ੀਰੋ ਲਾਈਨ ਦੇ ਉੱਤੇ ਅਸੀਂ ਇਸ ਵਕਤ ਮੌਜੂਦ ਹਾਂ। ਤਾਂ ਭਾਰਤ ਪਾਕਿਸਤਾਨ ਦੀ ਜੰਗ ਰੁਕ ਚੁੱਕੀ ਹੈ ਤੇ ਲੋਕ ਨੇ ਜਿਹੜੇ ਖੁਸ਼ ਨਜ਼ਰ ਆ ਰਹੇ ਨੇ। ਅਸੀਂ ਸਾਰੇ ਵੱਖ-ਵੱਖ ਜਿਹੜੇ ਜ਼ਿਲ੍ਹੇ ਨੇ ਜਿਹੜੇ ਪ੍ਰਭਾਵਿਤ ਹੋਏ ਨੇ ਥੋੜਾ ਬਹੁਤ, ਉਹਨਾਂ ਦੇ ਵਿੱਚ ਜਾ ਕੇ ਆਏ ਆ ਤਾਂ ਹਾਲਾਤ ਨੇ ਜਿਹੜੇ ਸੁਧਰ ਚੁੱਕੇ ਨੇ, ਸੁਧਾਰ ਹੋ ਗਿਆ, ਲੋਕਾਂ ਦੇ ਚਿਹਰਿਆਂ ਤੇ ਰੌਣਕਾਂ, ਲੋਕ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜੀ ਨਜ਼ਰ ਆ ਰਹੇ ਨੇ। ਤਾਂ ਹੁਣ ਅਸੀਂ ਪਹੁੰਚੇ ਹਾਂ ਤਰਨ ਤਾਰਨ, ਤਾਂ ਇਹ ਭਿੱਖੀਵਿੰਡ ਬਲਾਕ ਦਾ ਥੇਹ ਕਲਾਂ ਪਿੰਡ ਹੈ ਜੋ ਕਿ ਭਾਰਤ ਪਾਕਿਸਤਾਨ ਦੀ ਸਰਹੱਦ ਦੇ ਉੱਤੇ ਵਸਿਆ ਹੋਇਆ ਆਖਰੀ ਪਿੰਡ, ਯਾਨੀ ਕਿ ਜ਼ੀਰੋ ਲਾਈਨ। ਤਾਂ ਇਹ ਪਿੰਡ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ ਅਸੀਂ ਦੂਰ ਤੋਂ, ਤਾਂ ਹੁਣ ਤੁਹਾਨੂੰ ਇਸ ਪਿੰਡ ਦੇ ਵਿੱਚ ਵੀ ਲੈ ਕੇ ਚੱਲਾਂਗੇ ਤੇ ਇਸ ਪਿੰਡ ਦਾ ਹਾਲ ਚਾਲ ਜਾਣਾਂਗੇ, ਕਿਉਂਕਿ ਭਾਰਤ ਪਾਕਿਸਤਾਨ ਦੀ ਜੰਗ ਵਾਲੇ ਹਾਲਾਤਾਂ ਦੇ ਵਿੱਚ ਇਹ ਪਿੰਡ ਦੇ ਲੋਕਾਂ ਦੇ ਉੱਤੇ ਕੀ ਗੁਜ਼ਰੀ ਹੈ, ਕਿਵੇਂ ਇਹ ਪਿੰਡ ਦੇ ਲੋਕ ਉਰੇ ਰਹਿੰਦੇ ਰਹੇ, ਬਲੈਕ ਆਊਟ ਹੋਇਆ ਹੋਇਆ ਤੇ ਸਕੂਲ ਕਾਲਜ ਸਾਰਾ ਕੁਝ ਬੰਦ ਤੇ ਉੱਤੋਂ ਡਰੋਨ ਤੇ ਮਿਜ਼ਾਈਲਾਂ ਦਾ ਜਿਹੜਾ ਮੰਜ਼ਰ ਸੀਗਾ ਇਹਨਾਂ ਲੋਕਾਂ ਨੇ ਕਿਵੇਂ ਦੇਖਿਆ ਤੇ ਇਹ ਪਿੰਡ ਦੇ ਲੋਕਾਂ ਦੇ ਵਿੱਚ ਕਿਵੇਂ ਦਾ ਮਾਹੌਲ ਸੀ, ਇਹ ਸਾਰਾ ਕੁਝ ਤੁਹਾਨੂੰ ਅਸੀਂ ਥੋੜੀ ਦੇਰ 'ਚ ਦਿਖਾਉਂਦੇ ਹਾਂ। ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਪਿੰਡ ਥੇਹ ਕਲਾਂ, ਜੋ ਕਿ ਜ਼ੀਰੋ ਲਾਈਨ ਦੇ ਉੱਤੇ ਵਸਿਆ ਹੋਇਆ। ਤਾਂ ਹੁਣ ਅਸੀਂ ਥੇਹ ਕਲਾਂ ਪਿੰਡ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਭਾਰਤ ਪਾਕਿਸਤਾਨ ਸਰਹੱਦ ਦੇ ਉੱਤੇ ਇਹ ਆਖਰੀ ਪਿੰਡ ਹੈ, ਯਾਨੀ ਕਿ ਜ਼ੀਰੋ ਲਾਈਨ ਦੇ ਉੱਤੇ ਇਹ ਪਿੰਡ ਹੈ ਤੇ ਮਹਿਜ 10 ਕਿਲੋਮੀਟਰ ਦੀ ਦੂਰੀ ਦੇ ਉੱਤੇ ਲਾਹੌਰ ਸ਼ੁਰੂ ਹੋ ਜਾਂਦਾ, ਯਾਨੀ ਕਿ ਪਾਕਿਸਤਾਨ ਦੇ ਵਿੱਚ ਜੋ ਲਾਹੌਰ ਆ ਉਸਦੀ ਸਿਰਫ ਇਸ ਪਿੰਡ ਤੋਂ 10 ਕਿਲੋਮੀਟਰ ਦੀ ਦੂਰੀ ਹੈ। ਤਾਂ ਜੰਗ ਰੁਕ ਗਈ ਹੈ, ਲੋਕਾਂ ਦੇ ਚਿਹਰਿਆਂ ਤੇ ਰੌਣਕ ਹੈ। ਤਾਂ ਜੰਗ ਦੇ ਸਮੇਂ ਦੌਰਾਨ ਇਹ ਪਿੰਡ ਦੇ ਲੋਕ ਕੀ ਸੋਚਦੇ ਸੀ, ਇਹ ਜਾਣਨ ਦੇ ਲਈ ਅਸੀਂ ਪਿੰਡ ਥੇਹ ਕਲਾਂ ਦੇ ਵਿੱਚ ਪਹੁੰਚ ਚੁੱਕੇ ਹਾਂ। ਤਾਂ ਇਹ ਤਸਵੀਰਾਂ ਤੁਹਾਨੂੰ ਪਹਿਲਾਂ ਥੋੜ੍ਹੀਆਂ ਦਿਖਾ ਦਿੰਨੇ ਆ। ਥੇਹ ਕਲਾਂ ਪਿੰਡ ਦੇ ਵਿੱਚ ਅਸੀਂ ਪਹੁੰਚੇ ਹਾਂ। ਬਾਹਰ ਬਜ਼ੁਰਗ ਮਾਤਾ ਜੀ ਬੈਠੇ ਆ, ਬੱਚੇ ਨੇ, ਬੱਚੇ ਦੇ ਚਿਹਰੇ ਤੁਸੀਂ ਦੇਖ ਸਕਦੇ ਹੋ, ਹਾਸਾ ਆ, ਕਿਉਂਕਿ ਜੰਗ ਹੁਣ ਰੁਕੀ ਆ ਤਾਂ ਬਿਲਕੁਲ ਬੱਚੇ ਨੇ ਜਿਹੜੇ ਖੁਸ਼ ਨਜ਼ਰ ਆ ਰਹੇ ਨੇ ਤੇ ਬੱਚਿਆਂ ਦੇ ਚਿਹਰਿਆਂ ਤੇ ਰੌਣਕਾਂ। ਤੇ ਬੱਚੇ ਸਕੂਲ ਜਾ ਰਹੇ ਨੇ ਜਾਂ ਨਹੀਂ ਜਾ ਰਹੇ, ਇਹ ਵੀ ਜਾਣਕਾਰੀ ਹਾਸਲ ਕਰਾਂਗੇ। ਪਰੰਤੂ ਜਿਹੜੀ ਜੰਗ ਰੁਕੀ ਆ, ਦੋਵਾਂ ਦੇਸ਼ਾਂ ਦੇ ਵਿੱਚ ਸਹਿਮਤੀ ਹੋਈ ਆ, ਉਸ ਤੋਂ ਬਾਅਦ ਪਿੰਡਾਂ ਦੇ ਲੋਕਾਂ ਦੇ ਮਨਾਂ ਦੇ ਵਿੱਚ ਇੱਥੋਂ ਦੇ ਆਂਦੇ ਕੀ ਚੱਲਦਾ, ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਆਂਟੀ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ ਹੈ।
ਠੀਕ ਹੈ ਮਨਜੀਤ ਕੌਰ ਜੀ, ਕਿਹੜਾ ਪਿੰਡ ਹੈ ਇਹ ਤੇ ਭਾਰਤ ਪਾਕਿਸਤਾਨ ਦੀ ਸਰਹੱਦ ਤੋਂ ਕਿੰਨੀ ਕੁ ਦੂਰ ਆ, ਇਹ ਬਾਰੇ ਦੱਸੋ ਪਹਿਲਾਂ।
ਹਾਂਜੀ, ਪਾਕਿਸਤਾਨ ਤੋਂ ਤਾਂ ਹੈਗਾ ਥੋੜ੍ਹਾ ਜਿਹਾ ਰਹਿ ਅੱਧਾ ਕਿਲੋਮੀਟਰ ਹੀ, ਜਿੱਥੇ ਅਸੀਂ ਬੈਠੇ ਹਾਂ।
ਠੀਕ ਹੈ ਜੀ।
ਤਾਰਾਂ ਦੇ ਨਾਲ ਬਿਲਕੁਲ।
ਓਕੇ।
ਹਾਂਜੀ, ਤੇ ਪਿੰਡ ਇਹ ਥੇਹ ਹੋ ਗਿਆ ਸੀ ਸਾਰਾ ਪਿਛਲੀ ਲੜਾਈ ਨੂੰ, 71 ਦੀ ਨੂੰ, 65 ਦੀ ਨੂੰ ਸਾਰੇ। ਤੇ ਸਾਡੇ ਸਹੁਰਾ ਜੀ ਦੱਸਦੇ ਵੀ ਇਹ ਸਾਰਾ ਥੇਹ ਕਰਕੇ ਚਲੇ ਗਏ ਸੀ। ਅਸੀਂ ਚੁਬਾਰੇ ਪਾਏ ਸੀ ਬਹੁਤ ਬੜੇ ਬੜੇ ਤੇ ਉਹਨਾਂ ਪਿੰਡ ਮੱਲ ਲਿਆ ਸੀ। ਤੇ ਜਦੋਂ ਆਪਣੀ ਜਿੱਤ ਹੋਈ ਫਿਰ ਆਪਾਂ ਇਹ ਪਿੰਡ ਛਡਵਾਇਆ ਉਹਨਾਂ ਦੇ ਕੋਲ।
ਠੀਕ ਹੈ। ਤਾਂ ਦੱਸ ਦਈਏ ਕਿ ਪਹਿਲਾਂ ਥੋੜਾ ਜਿਹਾ ਦੱਸ ਦਈਏ ਤੁਹਾਨੂੰ ਕਿ ਇਹ ਪਿੰਡ ਦਾ ਨਾਮ ਥੇਹ ਕਲਾਂ ਕਿਉਂ ਰੱਖਿਆ ਗਿਆ।
ਹਾਂਜੀ।
ਜਿਵੇਂ ਕਿ ਆਂਟੀ ਜੀ ਨੇ ਦੱਸਿਆ ਵੀ ਇਹ ਪਿੰਡ ਨੂੰ ਥੇਹ ਕਰਕੇ ਉਰੋਂ ਚਲੇ ਗਏ ਸਨ, ਤਾਂ ਵਾਪਸ ਜਦੋਂ ਪੰਜਾਬੀ ਜਾਂ ਆਪਾਂ ਕਹਿ ਦਈਏ ਇੱਧਰਲੇ ਲੋਕ ਆਉਂਦੇ ਨੇ ਤਾਂ ਇਹ ਪਿੰਡ ਨੂੰ ਦੁਬਾਰਾ ਫੇਰ ਮਤਲਬ ਇੱਥੇ ਵਸੋਂ ਹੁੰਦੀ ਹੈ। ਤਾਂ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਬਲਾਕ ਭਿੱਖੀਵਿੰਡ ਦਾ ਇਹ ਥੇਹ ਕਲਾਂ ਪਿੰਡ ਹੈ। ਤਾਂ ਹੋਰ ਵੀ ਜਾਣਕਾਰੀ ਲਵਾਂਗੇ। ਤੇ ਜੰਗ ਦੇ ਮਾਹੌਲ ਸੀਗਾ ਜਿਵੇਂ ਜੀ, ਉਹ ਤੋਂ ਤੁਹਾਡੇ ਘਰਾਂ ਦੇ ਵਿੱਚ ਕਿੱਦਾਂ ਦੇ ਹਾਲਾਤ ਸੀ, ਕੀ ਮਨਾਂ ਦੇ ਵਿੱਚ ਸੀ ਤੁਹਾਡੇ?
ਹਾਂਜੀ, ਬਹੁਤ ਡਰ ਲੱਗਦਾ ਜੀ ਕਿ ਇਸ ਤੋਂ ਵੀ ਸਾਨੂੰ ਕਿੱਧਰ ਪਾਕਿਸਤਾਨ ਵਾਲੇ ਪੈ ਨਾ ਜਾਣ, ਘੇਰਾਬੰਦੀ ਹੋ ਜਾਂਦਾ। ਜਿਸ ਤਰ੍ਹਾਂ ਘੇਰੇ ਦੇ ਵਿੱਚ ਪਿੰਡ ਹੈ, ਇੱਕੋ ਹੀ ਸੜਕ ਹੈ ਸਾਡੀ ਮੇਨ, 10 ਕਿਲੋਮੀਟਰ ਤੇ ਸਾਡਾ ਘਰ ਆ।
ਠੀਕ ਹੈ ਜੀ।
ਤੇ ਜੇ ਸਿੱਧਾ ਖਾਲੜੇ ਨੂੰ ਜਾਣਾ, ਖਾਲੜੇ ਪੁਲ ਡਰੇਨ ਜਿਹੜੀ ਉਹਨਾਂ ਡੱਕ ਦੇਣੀ ਉਸੇ ਵੇਲੇ, ਤੇ ਸਾਡੇ ਤੋਂ ਤਰ ਕੇ ਨਿਕਲਿਆ ਨਹੀਂ ਜਾਣਾ ਬੱਚਿਆਂ ਤੋਂ, ਤੇ ਪੁਲ ਤੋੜ ਦੇਣਾ ਉਹਨਾਂ ਨੇ।
ਠੀਕ ਹੈ।
ਹਾਂਜੀ।
ਬਲੈਕ ਆਊਟ ਰਿਹਾ ਜੀ ਪੂਰਾ?
ਹਾਂਜੀ, ਪੂਰਾ ਬਲੈਕ ਆਊਟ।
ਠੀਕ ਹੈ ਜੀ। ਤੇ ਠੀਕ ਹੈ, ਹੁਣ ਤੁਹਾਨੂੰ ਖੁਸ਼ੀ ਹੁੰਦੀ ਹੈ ਜਦੋਂ ਖਬਰਾਂ ਤੁਸੀਂ ਸੁਣੀਆਂ ਵੀ?
ਬਿਲਕੁਲ ਸਾਵਧਾਨ। ਬਹੁਤ ਖਬਰਾਂ ਸੁਣਦੇ ਬਹੁਤ ਖੁਸ਼ੀ ਹੁੰਦੀ। ਬਾਕੀ ਸਾਡੇ ਵੀਰ ਜਵਾਨ ਜਿਹੜੇ ਆ ਨਾ, ਬਹੁਤ ਹਿੱਕ ਤਾਣ ਕੇ ਕੰਮ ਕਰਦੇ ਆ, ਸਾਡੀ ਰਾਖੀ ਅਗਲੇ ਪਾਸੇ ਬਾਰਡਰਾਂ ਤੇ ਬੈਠੇ ਆ, ਅਸੀਂ ਇੱਥੇ ਪਿੱਛੇ ਬੈਠੇ, ਉਹ ਅੱਗੇ ਬੈਠੇ ਸਾਡੇ ਤੋਂ।
ਸਾਡੀ ਰਾਖੀ ਉਹਨਾਂ ਦੇ ਹੱਥ ਆ।
ਠੀਕ ਹੈ। ਸਾਰਾ ਪਿੰਡ ਉਰੇ ਮੌਜੂਦ ਸੀ ਕਿ ਜਾਂ ਪਿੰਡਾਂ ਦੇ ਵਿੱਚ ਕੋਈ ਲੋਕ ਬਾਹਰ ਵੀ ਗਏ ਥੋੜੇ ਬਹੁਤ?
ਬਾਹਰ ਵੀ ਗਏ, ਜਿਹੜੇ ਡਰਦੇ ਚਲੇ ਗਏ, ਜਿਹੜੇ ਸਰਮਾਇਆਦਾਰ ਉਹ ਚਲੇ ਗਏ, ਜਿਹੜੇ ਗਰੀਬ ਜਨਤਾ ਉਹ ਸਭ ਰਹਿ ਗਈ ਇੱਥੇ ਬਸ।
ਤੇ ਹੁਣ ਵਾਪਸ ਆ ਰਹੇ ਨੇ ਜੀ?
ਹਾਂਜੀ, ਜਿਹੜੇ ਗਏ ਉਹ ਤੇ ਮਾਸਾ ਥੋੜਾ ਥੋੜਾ ਸਮਾਨ ਲੈ ਕੇ ਚਲੇ ਗਏ, ਥੋੜਾ ਥੋੜਾ ਲੈ ਕੇ ਆ ਜਾਣਗੇ ਫੇਰ ਉਹ ਵਿਚਾਰੇ। ਹਾਂਜੀ।
ਤੇ ਹੁਣ ਪਿੰਡ ਦੇ ਵਿੱਚ ਕਿੰਨੇ ਘਰ ਨੇ ਤੇ ਕਿੰਨੇ ਕੁ ਲੋਕ ਹੈਗੇ ਉਰੇ ਹੁਣ? ਮਤਲਬ ਜ਼ਿਆਦਾਤਰ ਉਰੀ ਹੈ ਜਾਂ ਚਲੇ ਗਏ ਜਾਂ ਵਾਪਸ ਆ ਰਹੇ ਕੋਈ?
ਨਹੀਂ, ਵਾਪਸ ਰਾਤ ਨੂੰ ਚਲੇ ਜਾਂਦੇ ਸਾਰੇ ਵਾਪਸ, ਦਿਨੇ ਦਿਨੇ ਸਾਰੇ ਆਉਂਦੇ ਆ, ਜਿਹੜਾ ਇੱਕ ਇੱਕ ਦੋ ਦੋ ਜੀ ਆਉਂਦੇ ਬਸ।
ਠੀਕ ਹੈ। ਤੇ ਬੱਚੇ ਖੜੇ ਸੀ, ਅਸੀਂ ਦੇਖਿਆ ਬੱਚੇ ਹੱਸ ਰਹੇ ਸੀ।
ਹਾਂਜੀ, ਬੱਚੇ ਨੇ।
ਬੱਚੇ ਸਕੂਲ ਜਾ ਰਹੇ ਨੇ ਜਾਂ ਹਜੇ ਛੁੱਟੀਆਂ ਨੇ? ਜਾਂ
ਹਾਂਜੀ, ਕਹਿੰਦੇ ਸਵੇਰੇ ਸਕੂਲ ਲੱਗਣਾ ਸੀ, ਸਕੂਲ ਜਾਣਾ ਸਵੇਰੇ।
ਕਿੰਨੇ ਦਿਨ ਰਹੀਆਂ ਛੁੱਟੀਆਂ ਜਿਵੇਂ ਪੰਜਾਬ 'ਚ ਬਾਕੀ ਜਗ੍ਹਾ ਤੇ?
ਜਿੱਦਣ ਦੇ ਉਹ ਕੀਤਾ ਜੇ ਪਾਕਿਸਤਾਨ ਉਹਦੇ ਆਪਣੇ ਕੀਤਾ ਜੰਮੂ ਦੇ ਵਿੱਚ ਜੀ ਮਰ ਗਏ ਆ ਸਾਡੇ, ਤੇ ਉਦਣ ਤੋਂ ਹੀ ਬੰਦ ਹੋ ਗਿਆ ਸਾਰਾ ਕੁਛ।
ਹਾਂਜੀ, ਠੀਕ ਹੈ। ਹੁਣ ਲੱਗਦਾ ਵੀ ਇਹ ਹਾਲਾਤ ਜਿਵੇਂ ਠੀਕ ਹੋ ਗਏ ਜੀ, ਹੁਣ ਤਾਂ ਨਹੀਂ ਲੜਾਈ ਲੱਗਦੀ?
ਹਾਂਜੀ, ਨਹੀਂ, ਸੁਧਰ ਜਾਣਗੇ ਜੀ ਹੁਣ।
ਠੀਕ ਹੈ।
ਹਾਂਜੀ।
ਇੱਕ ਤੁਸੀਂ ਪਹਿਲਾਂ ਦੱਸ ਰਹੇ ਸੀ ਥੋੜਾ ਜਿਹਾ, ਉਹ ਸਾਨੂੰ ਦੁਬਾਰਾ ਫੇਰ ਦੱਸੋ, ਥੇਹ ਕਲਾਂ ਪਿੰਡ ਦਾ ਨਾਮ ਕਿਉਂ ਰੱਖਿਆ ਗਿਆ, ਇਹਦੇ ਪਿੱਛੇ ਅਸਲ ਕਹਾਣੀ ਕੀ ਹੈ?
ਅਸਲ ਕਹਾਣੀ ਇਹੋ ਜੀ, ਜਦੋਂ ਲੜਾਈ ਲੱਗਦੀ ਆ, ਚਾਹੇ ਉਹ ਵੱਧ ਜਾਂਦੇ ਚਾਹੇ ਆਪਣੇ ਵੱਧ ਜਾਂਦੇ ਆ। ਵੀ ਅੱਜ
ਕਿੰਨੇ ਦੀ ਲੜਾਈ, ਕਿਹੜੀ ਲੜਾਈ ਸੀ ਉਦੋਂ, ਕਿਹੜਾ ਸਾਲ, 1900 ਕਿਹੜਾ ਸੀ ਜੀ?
ਮੇਰੇ ਖਿਆਲ 65 ਦੀ ਲੱਗੀ ਆ, 71 ਦੀ ਲੱਗੀ ਹੁਣ ਮਗਰੋਂ ਜਿਹੜੀ।
ਠੀਕ ਹੈ ਜੀ, ਅੱਛਾ ਜੀ।
ਹਾਂਜੀ, 71 ਦੀ ਲੱਗੀ ਜਦੋਂ 1971 ਦੀ।
ਅੱਗੇ ਜੀ।
ਹਾਂਜੀ, ਤੇ ਆਹ ਕਾਰਗਲ ਦੀ ਜਦੋਂ ਲੱਗੀ ਜੀ, ਉਦੋਂ ਤਾਂ ਸਾਰਾ ਤਮਾਮ ਪਿੰਡ ਚਲੇ ਗਏ ਸੀ ਸਾਡਾ।
ਅੱਛਾ ਜੀ।
ਸਾਨੂੰ ਜਦੋਂ ਮਤਲਬ ਪਿੱਛੇ ਲੜਾਈ ਹੁੰਦੀ ਹੈ ਨਾ, ਸਾਨੂੰ ਉੱਠਣਾ ਹੀ ਪੈਂਦਾ, ਇਸ ਤੋਂ ਜਾਣਾ ਹੀ ਪੈਂਦਾ, ਆਪਣੀ ਜਾਨ ਬਦਲੇ ਅਸੀਂ ਜਾਣਾ ਹੀ ਹੁੰਦਾ ਵੀ ਸਾਡੀ ਜੀ ਜੰਤ ਨਾ ਮਰ ਜੇ ਕਿਸੇ ਪਾਸੇ, ਵੀ ਗੋਲੀਬਾਰੀ ਹੁੰਦੀ ਹੈ ਚਾਹੇ ਕੋਈ ਚੀਜ਼ ਕਰਦੇ ਆ ਸਾਡੀ, ਤੇ ਸਾਡੀ ਜਨਤਾ ਮਰ ਜਾਏਗੀ, ਬੱਚੇ ਮਰ ਜਾਣਗੇ ਸਾਡੇ। ਹਾਂਜੀ।
ਤੇ ਥੇਹ ਕਲਾਂ ਦਾ ਨਾਮ ਜਿਵੇਂ ਤੁਸੀਂ ਪਹਿਲਾਂ ਦੱਸ ਰਹੇ ਸੀ, ਉਹ ਦੱਸਿਓ ਜੀ।
ਹਾਂਜੀ, ਥੇਹ ਕੱਲਾ ਤਾਂ ਪੈ ਗਿਆ ਜੀ, ਅਸਾਂ ਥੇਹ ਕਰ ਦਿੱਤਾ ਸੀ, ਸਾਰੇ ਨਿਸ਼ਾਨ ਮਿਟ ਗਏ ਸੀ ਸਾਰੇ, ਇੱਟਾਂ ਦੀਆਂ ਨੀਹਾਂ ਜਿਹੜੀਆਂ ਸੀ ਉਹ ਵੀ ਕਿਰਾਏ ਮਾਰ ਮਾਰ ਲੈ ਗਈ ਪਾਕਿਸਤਾਨ ਵਾਲੇ।
ਠੀਕ ਹੈ ਜੀ।
ਤੇ ਫਿਰ ਤੰਬੂ ਲਾਏ ਆਣ ਕੇ ਇੱਥੇ ਵੱਡਿਆਂ ਨੇ, ਤੇ ਫਿਰ ਉਹਨਾਂ ਨੇ ਲਾ ਕੇ ਨਿਸ਼ਾਨਦੇਹੀ ਕਰਾ ਕੇ ਫਿਰ ਉਹਨਾਂ ਨੇ ਇਹ ਕੰਮ ਦੁਬਾਰਾ ਬਣਾਇਆ ਜੀ।
ਦੁਬਾਰਾ ਪਿੰਡ। ਠੀਕ ਹੈ।
ਹਾਂਜੀ, ਪਹਿਲਾਂ ਸਾਰੇ ਕੱਚੇ ਸੀ, ਸਾਰੇ ਕੱਚੇ ਸੀ, ਟੋਟਲ ਤਮਾਮ ਕੱਚੇ ਸੀ, ਕਾਨਿਆਂ ਦੀਆਂ ਛੱਤਾਂ ਸੀ ਤੇ ਨੌਲੇ ਪਾਉਂਦੇ ਹੁੰਦੇ ਪਿੱਛੇ ਲੋਕ ਇੱਟਾਂ ਦੇ, ਉਹ ਪਾ ਕੇ ਉਹਨਾਂ ਪਾਏ ਸੀ।
ਤਾਂ ਮਤਲਬ ਇਹ ਠੀਕ ਹੈ ਜੀ।
ਆਹ ਤੇ ਹੁਣ ਮੁੰਡੇ ਉੱਠੇ, ਬੱਚੇ ਕੰਮ ਕਰਨ ਲੱਗੇ ਆ, ਤੇ ਫੇਰ ਉਹਨਾਂ ਨੇ ਪੱਕੇ ਪਾਏ ਆ ਸਾਰੇ। ਹਾਂਜੀ, ਬੜੀ ਮੁਸ਼ਕਲ ਇਸ ਪਿੰਡ ਦੀ, ਨਾ ਕੋਈ ਡਾਕਟਰ ਆ, ਨਾ ਕੋਈ ਬੱਸ ਆ, ਨਾ ਕੋਈ ਰਿਕਸ਼ਾ ਹੀ ਆ ਇਸ ਪਿੰਡ 'ਚ। ਹਾਂਜੀ, ਬੜੀ ਮੁਸ਼ਕਲ ਭਾਰੀ ਆ ਵੀ 2 ਕਿਲੋਮੀਟਰ ਅਸੀਂ ਪਿੱਛੇ ਜਾਣਾ, ਜਦੋਂ ਕੋਈ ਸਾਡਾ ਬੱਚਾ ਬਿਮਾਰ ਹੋ ਜਾਏ, ਸਿਆਣਾ ਬਜ਼ੁਰਗ ਬਿਮਾਰ ਹੋ ਜਾਏ, ਅਸੀਂ 2 ਕਿਲੋਮੀਟਰ ਤੇ ਨਾ ਆਪਣੀਆਂ ਗੱਡੀਆਂ ਤੇ ਕਿਸੇ ਦੀ ਬਗਾਰ ਕਰਕੇ ਜਾਣਾ ਵੀ ਸਾਡੀ ਗੱਡੀ ਤੇ ਸਾਨੂੰ ਲੈ ਕੇ ਜਾਓ।
ਹੁਣ ਮਤਲਬ ਆਂਟੀ ਠੀਕ ਹੈ ਮਾਹੌਲ ਸਾਰਾ, ਤੈਨੂੰ ਸਾਰੇ ਬੱਚੇ ਘਰ ਦੇ ਤੁਸੀਂ ਐਨ ਠੀਕ ਰਹਿ ਰਹੇ ਹੋ ਹੁਣ ਵੀ, ਹੁਣ ਤਾਂ ਨਹੀਂ ਡਰ ਵੀ ਕੋਈ ਉਧਰੋਂ?
ਨਹੀਂ, ਹੁਣ ਲੱਗਦਾ ਹੀ ਨਹੀਂ ਸਾਨੂੰ ਡਰ। ਲੱਗਦਾ ਥੋੜ੍ਹਾ ਜਿਹਾ ਰਾਤ ਨੂੰ ਜਦੋਂ ਅਸੀਂ ਖਬਰ ਵੇਖਦੇ ਹਾਂ ਵੀ ਇੱਥੇ ਕੀ ਬਣ ਡਿਆ ਆ ਤੇ ਕੀ ਗੱਲ ਹੋਣ ਡਈ ਆ, ਤਾਂ ਕਰਕੇ, ਨਹੀਂ ਤੇ ਉਸ ਤਰ੍ਹਾਂ ਸਾਨੂੰ ਕੋਈ ਡਰ ਨਹੀਂ ਆਉਂਦਾ। ਹਾਂਜੀ ਜੀ।
ਤਾਂ ਪਿੰਡਾਂ ਦੇ ਲੋਕਾਂ ਦੇ ਮਨਾਂ 'ਚ ਇੱਥੋਂ ਡਰ ਸੀਗਾ ਕਿਉਂਕਿ ਜ਼ੀਰੋ ਲਾਈਨ ਦੇ ਉੱਤੇ ਪਿੰਡ ਤੇ ਮਹਿਜ ਥੋੜੀ ਦੂਰੀ ਦੇ ਉੱਤੇ ਪਾਕਿਸਤਾਨ ਸ਼ੁਰੂ ਹੋ ਜਾਂਦਾ, ਪਾਕਿਸਤਾਨ ਦਾ ਲਾਹੌਰ ਨਜ਼ਦੀਕ ਹੈ। ਤੇ ਹੋਰ ਵੀ ਗੱਲਬਾਤ ਕਰਦੇ ਹਾਂ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਘਰ ਦੇ ਬਾਹਰ ਬੱਚੇ ਖੜੇ ਨੇ, ਛੋਟੇ ਛੋਟੇ ਬੱਚੇ ਨੇ। ਸਕੂਲ ਲੱਗਦਾ ਬੇਟਾ?
ਨਹੀਂ, ਅਜੇ ਸਕੂਲ ਨਹੀਂ, ਛੁੱਟੀਆਂ ਪਈਆਂ, ਕੱਲ੍ਹ ਤੋਂ ਸਕੂਲ ਜਾਣਾ ਹੈ।
ਅੱਛਾ, ਕੱਲ ਤੋਂ ਸਕੂਲ ਜਾਣਾ ਹੈ।
ਹਾਂਜੀ।
ਤੇ ਘਰੇ ਪੜ੍ਹਦੇ ਸੀ ਫਿਰ ਉਸ ਆਹ ਦਿਨਾਂ 'ਚ?
ਨਹੀਂ।
ਦਿਨ 'ਚ ਕਿਉਂ ਨਹੀਂ ਪੜ੍ਹੇ?
ਨਹੀਂ।
ਡਰ ਹੀ ਲੱਗੀ ਜਾਂਦਾ।
ਡਰ ਲੱਗਿਆ ਸੀ? ਡਰੀਦਾ ਨਹੀਂ ਹੁੰਦਾ, ਹੁਣ ਕੁਝ ਨਹੀਂ ਹੋਣਾ ਹਨਾ, ਡਰਨਾ ਨਹੀਂ ਹੁੰਦਾ, ਠੀਕ ਹੈ, ਸ਼ਾਬਾਸ਼। ਤਾਂ ਬੱਚੇ ਨੇ ਜਿਹੜੇ ਉਹ ਕਹਿੰਦੇ ਵੀ ਅਸੀਂ ਮਨਾਂ 'ਚ ਡਰ ਸੀਗਾ, ਪਰ ਡਰਦੇ ਨਹੀਂ ਬੱਚੇ, ਫਿਰ ਤੋਂ ਚਿਹਰਿਆਂ ਤੇ ਰੌਣਕਾਂ ਬੱਚਿਆਂ ਦੇ। ਤਾਂ ਤੁਹਾਨੂੰ ਪਿੰਡ ਦੇ ਉਧਰਲੀ ਤਸਵੀਰ ਦਿਖਾ ਦਈਏ, ਤੁਸੀਂ ਦੇਖ ਸਕਦੇ ਹੋ ਪਿੰਡ ਦੇ ਵਿੱਚ ਕੋਈ ਵੀ ਜ਼ਿਆਦਾ ਲੋਕ ਨੇ ਜਿਹੜੇ ਨਜ਼ਰ ਨਹੀਂ ਆ ਰਹੇ, ਪਿੰਡ ਵਾਸੀ ਘੱਟ ਨਜ਼ਰ ਆ ਰਹੇ ਨੇ। ਤੇ ਕਾਰਨ ਇਹ ਸੀਗਾ ਕਿ ਲੋਕਾਂ ਦੇ ਮਨਾਂ 'ਚ ਥੋੜਾ ਬਹੁਤ ਡਰ ਪੈਦਾ ਹੋ ਗਿਆ ਵੀ ਪਾਕਿਸਤਾਨ ਵੱਲੋਂ ਜੋ ਗੋਲੀਬਾਰੀ ਕੀਤੀ ਜਾ ਰਹੀ ਸੀ, ਡਰੋਨ ਦੇ ਨਾਲ ਹਮਲੇ ਕੀਤੇ ਜਾ ਰਹੇ ਸਨ, ਤਾਂ ਉਸ ਤੋਂ ਬਾਅਦ ਇਹ ਪਿੰਡ ਦੇ ਲੋਕ ਜਿਹੜੇ ਨੇ ਇੱਥੋਂ ਛੱਡ ਕੇ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਚਲੇ ਗਏ। ਤੇ ਹੁਣ ਜਿੱਦਾਂ ਖਬਰਾਂ ਪਤਾ ਲੱਗੀਆਂ ਨੇ, ਹੌਲੀ ਹੌਲੀ ਇਹ ਪਿੰਡ ਦੇ ਲੋਕ ਵਾਪਸ ਆਉਣੇ ਸ਼ੁਰੂ ਹੋ ਗਏ ਨੇ। ਤਾਂ ਇੱਕ ਘਰ ਤੁਹਾਨੂੰ ਆਹ ਦਿਖਾ ਦਈਏ, ਤਸਵੀਰ ਤੁਹਾਨੂੰ ਘਰ ਦੀ ਦਿਖਾਉਂਦੇ ਆ। ਗੇਟ ਹੈ, ਬਾਹਰ ਜਿੰਦਾ ਲੱਗਿਆ ਪਿਆ, ਯਾਨੀ ਕਿ ਇਸ ਘਰ ਦੇ ਵਿੱਚ ਕੋਈ ਵੀ ਵਾਪਸ ਅਜੇ ਨਹੀਂ ਆਇਆ। ਹੋ ਸਕਦਾ ਕਿਤੇ ਰਿਸ਼ਤੇਦਾਰੀ 'ਚ ਦੂਰ ਚਲੇ ਗਏ ਹੋਣ। ਤਾਂ ਹੁਣ ਖਬਰਾਂ ਪਤਾ ਲੱਗੀਆਂ ਨੇ ਵੀ ਜੰਗ ਰੁਕ ਗਈ ਤੇ ਪਿੰਡ ਦਾ ਮਾਹੌਲ ਵੀ ਬਿਲਕੁਲ ਸਹੀ ਹੋ ਗਿਆ, ਤਾਂ ਇਹ ਵੀ ਘਰ ਵਾਪਸ ਜਲਦੀ ਆ ਸਕਦਾ। ਤਾਂ ਤਸਵੀਰ ਅੱਗੇ ਤੁਹਾਨੂੰ ਦਿਖਾ ਦਿੰਨੇ ਆ, ਤਸਵੀਰਾਂ ਨੇ ਪਿੰਡ ਥੇਹ ਕਲਾਂ, ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਇਹ ਪਿੰਡ ਹੈ। ਤਾਂ ਪਿੰਡ ਦੇ ਵਿੱਚ ਦੇਖਿਆ ਜਾਂਦਾ ਜਿੱਥੇ ਕੋਈ ਦਰਖਤ ਹੁੰਦਾ ਤਾਂ ਕਾਫੀ ਜਮਾਵੜਾ ਲੱਗਾ ਹੁੰਦਾ, ਬਜ਼ੁਰਗ ਪਿੰਡ ਦੇ ਨੇ ਜਿਹੜੇ ਉਹ ਬੈਠੇ ਹੁੰਦੇ ਨੇ, ਗੱਲਾਂ ਬਾਤਾਂ ਕਰਦੇ ਦਿਖਾਈ ਦਿੰਦੇ ਨੇ। ਤਾਂ ਇੱਕ ਮੰਜਾ ਉਰੇ ਮੌਜੂਦ ਹੈਗਾ, ਪਰ ਪਿੰਡ ਦੇ ਲੋਕ ਨੇ ਜਿਹੜੇ ਨਹੀਂ ਬੈਠੇ, ਕਿਉਂਕਿ ਮਨਾਂ ਦੇ ਵਿੱਚ ਡਰ ਪੈਦਾ ਹੋ ਗਿਆ ਸੀ, ਕਿਉਂਕਿ ਅਸਮਾਨ ਦੇ ਵਿੱਚੋਂ ਗੋਲੇ ਦਾਗੇ ਜਾ ਰਹੇ ਸਨ, ਯਾਨੀ ਕਿ ਡਰੋਨ ਮਿਜ਼ਾਈਲਾਂ ਦੇ ਨਾਲ ਹਮਲਾ ਕੀਤਾ ਜਾ ਰਿਹਾ ਸੀ। ਤਾਂ ਇਹ ਲੋਕਾਂ ਦੇ ਮਨਾਂ ਦੇ ਵਿੱਚ ਡਰ ਪੈ ਗਿਆ, ਤਾਂ ਲੋਕ ਇੱਥੋਂ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਚਲੇ ਗਏ ਜਾਂ ਮਤਲਬ ਕਿਤੇ ਹੋਰ ਬੈਠ ਗਏ। ਤਾਂ ਹੁਣ ਜੰਗ ਹਟ ਚੁੱਕੀ ਆ, ਹਾਲਾਤ ਸੁਧਰ ਚੁੱਕੇ ਨੇ, ਤਾਂ ਇਹ ਪਿੰਡਾਂ ਦੇ ਲੋਕ ਹੁਣ ਹੌਲੀ ਹੌਲੀ ਵਾਪਸ ਵੀ ਆਉਣਗੇ। ਤੇ ਇੱਕ ਆਹ ਘਰ ਤੁਹਾਨੂੰ ਦਿਖਾ ਦਿੰਨੇ ਆ, ਤੇ ਇਹ ਘਰ ਖੁੱਲਾ ਹੈਗਾ, ਕੰਮਕਾਰ ਕਰ ਰਹੇ ਨੇ, ਤੇ ਬਾਕੀ ਘਰਾਂ ਦੇ ਵਿੱਚ ਵੀ ਜਾਣ ਦੀ ਕੋਸ਼ਿਸ਼ ਕਰਨ। ਕੀ ਨਾਮ ਹੈ ਜੀ ਤੁਹਾਡਾ?
ਕਿੰਦਰ ਕੌਰ।
ਕਿੱਦਾਂ ਦੇ ਹਾਲਾਤ ਸੀਗੇ ਉਰੇ ਜਦੋਂ ਜੰਗ ਦਾ ਮਾਹੌਲ ਸੀਗਾ ਜਦੋਂ?
ਸਮਾਨ ਸਮੂਨ ਤੇ ਚੁੱਕਿਆ ਹੀ ਆ ਸਾਰਾ ਕਈਆਂ ਨੇ ਲੋਕਾਂ ਨੇ।
ਅੱਛਾ, ਠੀਕ ਹੈ।
ਹਾਂਜੀ।
ਤੇ ਹੁਣ ਹਾਲਾਤ ਸੁਧਰੇ ਨੇ, ਹੁਣ ਸ਼ਾਂਤੀ ਹੈ, ਹੁਣ ਖੁਸ਼ ਹੋ ਐਨ ਠੀਕ ਹੈ?
ਨਹੀਂ, ਹਜੇ ਵੀ ਰਾਤ ਨੂੰ ਚਲੇ ਜਾਂਦੇ ਨੇ ਲੋਕ।
ਅੱਛਾ, ਤੇ ਬੱਚਿਆਂ ਦੇ ਸਕੂਲ ਲੱਗਦੇ ਨੇ ਉਰੇ, ਲਾਈਟ ਵਗੈਰਾ?
ਹਾਂਜੀ। ਨਾ ਨਾ ਲਾਈਟ ਆਉਂਦੀ ਹੈ ਤੇ ਨਾ ਬੱਚਿਆਂ ਦੇ ਸਕੂਲ ਹੀ ਲੱਗਦੇ ਨੇ।
ਲਾਈਟ ਕਿੰਨੇ ਕੁ ਵਜੇ ਰਾਤ ਨੂੰ ਜਾਂਦੀ, ਬਲੈਕ ਆਊਟ ਹੁੰਦਾ?
ਹਾਂਜੀ, ਬਲੈਕ ਆਊਟ ਹੁੰਦਾ।
ਠੀਕ ਹੈ। ਤੇ ਬੱਚਿਆਂ ਦੇ ਸਕੂਲ ਬਾਰੇ ਕੁਝ ਪਤਾ ਲੱਗਿਆ ਵੀ ਕਦੋਂ ਲੱਗਣਗੇ ਇਸ ਜ਼ਿਲ੍ਹੇ ਦੇ ਹਜੇ?
ਬੱਚਿਆਂ ਦਾ ਮੈਸੇਜ ਆਇਆ ਸੀ ਅੱਜ ਲੱਗਣੇ ਸੀ, ਅੱਜ ਤੋਂ ਫਿਰ ਉਹਨਾਂ ਨੇ ਬੰਦ ਕਰਤਾ ਸਕੂਲ, ਕੱਲ ਨੂੰ ਸ਼ਾਇਦ ਲੱਗੇ।
ਠੀਕ ਹੈ। ਰਾਤ ਵੀ ਬਲੈਕ ਆਊਟ ਹੋਇਆ ਉਰੇ?
ਹਾਂਜੀ।
ਠੀਕ ਹੈ। ਤਾਂ ਮਤਲਬ ਇਹ ਪਿੰਡਾਂ ਦੇ ਵਿੱਚ ਜਿਹੜੇ ਜ਼ੀਰੋ ਲਾਈਨ ਦੇ ਉੱਤੇ, ਯਾਨੀ ਕਿ ਸਰਹੱਦ ਦੇ ਉੱਤੇ ਥੋੜੇ ਬਹੁਤ ਪਿੰਡ ਹੈਗੇ ਨੇ, ਤਾਂ ਉਹਨਾਂ ਦੇ ਵਿੱਚ ਰਾਤ ਨੂੰ ਬਲੈਕ ਆਊਟ ਵੀ ਕੀਤਾ ਜਾਂਦਾ। ਤਾਂ ਬੱਚਿਆਂ ਦੇ ਸਕੂਲ ਨੇ ਜਿਹੜੇ ਹਜੇ ਫਿਲਹਾਲ ਦੀ ਘੜੀ ਜ਼ਿਲ੍ਹਾ ਪ੍ਰਸ਼ਾਸਨ ਨੇ ਬੰਦ ਕੀਤੇ ਗਏ ਹੋਏ ਨੇ। ਤਾਂ ਬਿਲਕੁਲ ਠੀਕ ਫੈਸਲਾ ਜ਼ਿਲ੍ਹਾ ਪ੍ਰਸ਼ਾਸਨ ਦਾ ਕਹਿ ਸਕਦੇ ਹਾਂ, ਕਿਉਂਕਿ ਬਿਲਕੁਲ ਸਰਹੱਦ ਦੇ ਉੱਤੇ ਪਿੰਡ ਹੈ ਤੇ ਲੋਕਾਂ ਦੀ ਸੁਰੱਖਿਆ ਨੂੰ ਦੇਖਦਿਆਂ ਜ਼ਿਲ੍ਹਾ ਪ੍ਰਸ਼ਾਸਨ ਜਿਹੜੇ ਉਹ ਵਧੀਆ ਫੈਸਲੇ ਲੈ ਰਿਹਾ ਤੇ ਲੋਕ ਨੇ ਜਿਹੜੇ ਇਹ ਪਿੰਡਾਂ ਦੇ ਉਹਨਾਂ ਫੈਸਲਿਆਂ ਦੀ ਪਾਲਣਾ ਕਰਦੇ ਨਜ਼ਰ ਆ ਰਹੇ ਨੇ। ਤਾਂ ਪਿੰਡ ਦੇਖ ਸਕਦੇ ਹੋ ਤੁਸੀਂ, ਇੱਧਰ ਨੂੰ ਵੀ ਕਾਫੀ ਘਰ ਨੇ, ਪਰ ਕੋਈ ਆਵਾਜਾਈ ਨਹੀਂ, ਕੋਈ ਚਹਿਲ ਪਹਿਲ ਨਹੀਂ। ਜਾਂ ਪਿੰਡਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਪਿੰਡਾਂ ਦੇ ਵਿੱਚ ਚਹਿਲ ਪਹਿਲ ਹੁੰਦੀ ਹੈ, ਲੋਕ ਇੱਕ ਦੂਜੇ ਦੇ ਘਰਾਂ 'ਚ ਆਉਂਦੇ ਨੇ, ਕੋਈ ਕਿਤੇ ਆਪਣੇ ਖੇਤਾਂ ਵਿੱਚ ਕੰਮ ਕਰਨ ਜਾਂਦਾ ਹੈ, ਤਾਂ ਚਹਿਲ ਪਹਿਲ ਯਾਨੀ ਕਿ ਮਤਲਬ ਪਿੰਡ ਦੇ ਵਿੱਚ ਆਵਾਜਾਈ ਲੱਗੀ ਹੁੰਦੀ ਹੈ। ਪਰ ਇਹ ਪਿੰਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਿਲਕੁਲ ਸੁੰਨਸਾਨ ਨਜ਼ਰ ਆ ਰਹੀ ਆ। ਇੱਕਾ ਦੁੱਕਾ ਆਪਾਂ ਕਹਿ ਦਈਏ ਘਰਾਂ ਦੇ ਲੋਕ ਨੇ ਜਿਹੜੇ ਆਪਣੇ ਗੇਟ ਖੋਲ੍ਹ ਕੇ ਬਾਹਰ ਬੈਠੇ ਨੇ, ਪੂਰੇ ਚੁਕੰਨੇ ਨੇ, ਪੂਰੇ ਚੌਕਸ ਇਹ ਲੋਕ ਨਜ਼ਰ ਆ ਰਹੇ ਨੇ। ਤਾਂ ਘਰ ਦੀ ਤਸਵੀਰ ਦੇਖੋ ਤੁਸੀਂ। ਇਹ ਜਦੋਂ ਪਹਿਲਾਂ ਸਾਨੂੰ ਬਜ਼ੁਰਗ ਮਾਤਾ ਜੀ ਦੱਸ ਰਹੇ ਸੀ, ਜਦੋਂ ਜੰਗ ਲੱਗਦੀ ਆ ਜਾਂ ਵੰਡ ਹੁੰਦੀ ਆ, ਉਹ ਤੋਂ ਮਤਲਬ ਇਹ ਪਿੰਡ ਵੰਡਿਆ ਜਾਂਦਾ ਤਾਂ ਉਹ ਤੋਂ ਕੱਚੇ ਘਰ ਹੁੰਦੇ ਸੀ। ਤਾਂ ਅੱਜ ਵੀ ਇਹ ਕੱਚਾ ਘਰ ਪਿੰਡ ਥੇਹ ਕਲਾਂ ਦੇ ਵਿੱਚ ਮੌਜੂਦ ਆ। ਤਾਂ ਇਹ ਘਰਾਂ ਦੀ ਖੂਬਸੂਰਤੀ ਹੁੰਦੀ ਸੀ ਪਹਿਲਾਂ, ਤੇ ਅੱਜ ਵੀ ਇਹ ਘਰਾਂ ਨੂੰ ਯਾਦ ਕੀਤਾ ਜਾਂਦਾ। ਕਈ ਲੋਕ ਤਾਂ ਮਤਲਬ ਇਹੋ ਜਿਹੇ ਘਰਾਂ ਦੇ ਵਿੱਚ ਜਾ ਕੇ ਪ੍ਰੀ ਵੈਡਿੰਗ ਸ਼ੂਟ ਕਰਦੇ ਨਜ਼ਰ ਆਉਂਦੇ ਨੇ। ਤਾਂ ਇਹ ਬਹੁਤ ਖੂਬਸੂਰਤ ਆਪਾਂ ਕਹਿ ਸਕਦੇ ਹਾਂ ਪੰਜਾਬੀ ਸੱਭਿਆਚਾਰ ਦੀ ਇੱਕ ਮਿਸਾਲ ਆ ਜਿਹੜੀ ਅਜੇ ਵੀ ਜਿੰਦਾ ਰੱਖੀ ਗਈ ਹੈ ਵੀ ਪਹਿਲਾਂ ਇੱਦਾਂ ਘਰ ਲਿਪੇ ਜਾਂਦੇ ਸੀ। ਪਰ ਇਹ ਪਿੰਡ ਦੇ ਵਿੱਚ ਇਹੋ ਜਿਹੇ ਘਰ ਹੋਰ ਵੀ ਹੋਣੇ। ਤਾਂ ਪਿੰਡ ਘਰ ਦੇ ਮਾਲਕ ਨੇ ਜਿਹੜੇ ਘਰ ਦੇ ਪਰਿਵਾਰਕ ਮੈਂਬਰ ਖੜੇ ਨੇ ਸਾਡੇ ਨਾਲ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ? ਜਿਵੇਂ ਜੰਗ ਦਾ ਮਾਹੌਲ ਸੀ ਤਾਂ ਕੀ ਮਨ ਦੇ ਵਿੱਚ ਚੱਲ ਰਿਹਾ ਸੀ? ਤੁਸੀਂ ਨਹੀਂ ਗਏ ਕਿਤੇ ਬਾਹਰ ਵੀ ਜਾਂ ਵੀ ਉੱਪਰੋਂ ਗੋਲੇ ਜਾਂ ਮਜੈਲਾਂ ਆ ਰਹੀਆਂ ਨੇ, ਤੁਹਾਨੂੰ ਖਤਰਾ ਮਹਿਸੂਸ ਹੋਇਆ?
ਨਹੀਂ, ਰਾਤ ਭਾਈ ਅਸੀਂ ਕੱਟਣ ਜਾਂਦੇ ਖਾਲੜੇ ਤੇ ਦਿਨੇ ਇੱਥੇ ਰਹੀਦਾ, ਖਾਣਾ ਖੁਣਾ ਖਾ ਕੇ ਸ਼ਾਮ ਨੂੰ 6 ਵਜੇ ਤੁਰ ਪੈਂਦੇ ਅਸੀਂ।
ਠੀਕ ਹੈ।
ਚੱਲ ਕੇ ਜਾਣਾ ਤੇ ਤੁਰ ਕੇ ਮਤਲਬ ਆਉਣਾ, ਕੋਈ ਸਾਧਨ ਨਹੀਂ ਹੈਗਾ ਸਾਡੇ ਪਿੰਡ ਦਾ।
ਠੀਕ ਹੈ, ਤੁਹਾਨੂੰ ਕੋਈ ਨਿਰਦੇਸ਼ ਦਿੱਤੇ ਗਏ ਆ ਵੀ ਤੁਸੀਂ ਪਿੰਡ ਖਾਲੀ ਕਰ ਦਿਓ ਜਾਂ ਆਪਣੀ ਮਰਜ਼ੀ ਨਾਲ ਜਾਂਦੇ?
ਨਹੀਂ ਸਰ ਜੀ, ਉਹਨਾਂ ਨੇ ਆਖਿਆ ਸਾਨੂੰ ਕੁਛ ਨਹੀਂ, ਅਸੀਂ ਆਪਦੀ ਮਰਜ਼ੀ ਨਾਲ ਜਾਂਦੇ ਹਾਂ, ਡਰਦੇ ਜਾਈਦਾ। ਕਿਉਂ ਗੋਲੀ ਛਿੱਕਾ ਜਦੋਂ ਚੱਲਦਾ ਫਿਰ ਉਹ ਪਤਾ ਨਹੀਂ ਲੱਗਦਾ ਫਿਰ ਕਿੱਧਰੋਂ ਆਉਂਦੀ ਕਿੱਧਰੋਂ ਨਹੀਂ। ਬੱਚੇ ਸਾਡੇ ਛੋਟੇ ਆ ਤੇ ਅਸੀਂ ਤਾਂ ਫਿਰ ਜਾਂਦੇ।
ਠੀਕ ਹੈ, ਹੁਣ ਪਿੰਡ ਦੇ ਵਿੱਚ ਕੋਈ ਹੈਗੇ? ਕਿਉਂਕਿ ਸਾਨੂੰ ਪਿੰਡ ਖਾਲੀ ਨਜ਼ਰ ਆਇਆ। ਕਿ ਕਿੰਨੇ ਕੁ ਦਿਨ ਹੋ ਗਏ ਮਤਲਬ ਇਹ ਪਿੰਡ ਦੇ ਜਿਹੜੇ ਬਾਕੀ ਘਰ ਆ ਉਹਨਾਂ ਨੂੰ ਲੋਕਾਂ ਨੂੰ ਗਿਆ ਨੂੰ?
ਸਰ ਜੀ, ਉਹ ਉੱਦਣ ਦੇ ਗਏ ਹੋਏ ਆ, ਜਿੱਦਣ ਦਾ ਰੌਲਾ ਜਿਹਾ ਪਿਆ ਵਾ, ਸਰਪੰਚ ਸਰਪੰਚ ਸਭ ਸਮਾਨ ਉਹਨਾਂ ਕੱਢ ਲਿਆ ਹੈ। ਬਾਕੀ ਅਸੀਂ ਸਮਾਨ ਕਿਸੇ ਨੇ ਨਹੀਂ ਕੱਢਿਆ, ਅਸੀਂ ਇੱਥੇ ਰਹਿੰਦੇ ਆ। ਤੁਹਾਨੂੰ ਦੱਸਿਆ ਰਾਤ ਹੀ ਅਸੀਂ ਕੱਟਣ ਜਾਂਦੇ ਖਾਲੜੇ ਤੇ ਦਿਨੇ ਇੱਥੇ ਆਪਦੇ ਘਰੇ।
ਠੀਕ ਹੈ, ਹੁਣ ਲੋਕ ਆ ਰਹੇ ਨੇ ਵੈਸੇ, ਮੁੜ ਰਹੇ ਨੇ ਵਾਪਸ?
ਨਹੀਂ, ਹੱਲੇ ਸਾਡੇ ਪਿੰਡ ਕੋਈ ਨਹੀਂ ਆਇਆ, ਅਸੀਂ ਦੋ ਚਾਰ ਘਰ ਆਉਂਦੇ ਜਾਂਦੇ ਆ, ਬਸ ਉਹੀ ਆ ਜਿਹੜੇ।
ਠੀਕ ਹੈ, ਤੇ ਹੁਣ ਤਾਂ ਹਾਲਾਤ ਠੀਕ ਨੇ ਪਹਿਲਾਂ ਨਾਲੋਂ, ਕਿਉਂਕਿ ਉਹਨਾਂ ਨੇ ਪਾਕਿਸਤਾਨ ਤੇ ਇੰਡੀਆ ਨੇ ਕਹਿ ਦਿੱਤਾ ਵੀ ਹੁਣ ਨਹੀਂ ਅਸੀਂ ਅਟੈਕ ਕਰਾਂਗੇ ਇੱਕ ਦੂਜੇ ਦੇ ਉੱਤੇ, ਸਮਝੌਤਾ ਹੋ ਗਿਆ। ਤੇ ਉਹੀ ਖਬਰ ਸੁਣ ਕੇ ਚਿਹਰੇ ਖਿਲੇ ਮਾੜਾ ਮੋਟਾ ਵੀ ਸ਼ੁਕਰ ਆ ਵੀ ਚਲੋ ਇਹ ਹਟਿਆ ਮਾਹੌਲ, ਨਹੀਂ ਤਾਂ ਡਰ ਤਾਂ ਲੱਗਦਾ ਸੀ ਐਵੇਂ ਕੁਝ। ਹੁਣ ਕੀ ਫੀਲ ਹੁੰਦਾ?
ਨਹੀਂ, ਹੁਣ ਤਾਂ ਥੋੜਾ ਵਧੀਆ ਹੀ ਲੱਗਦਾ ਪਿਆ ਏ ਵੀ ਉਹਨਾਂ ਜਦੋਂ ਦਾ ਆਖਿਆ ਭਈ ਲੜਾਈ ਹਟ ਜਾਣੀ, ਹੁਣ ਨਹੀਂ ਲੱਗਣੀ, ਉਦੋਂ ਦਾ ਕੁਛ ਮਨ ਨੂੰ ਸ਼ਾਂਤੀ ਜਿਹੀ ਮਿਲੀ ਹੋਈ ਆ।
ਠੀਕ ਹੈ, ਤੇ ਬੱਚੇ ਨੇ ਜਿਹੜੇ ਤੁਹਾਡੇ ਦੇਖਿਆ ਸੀ, ਬੱਚੇ ਕਾਫੀ ਨੇ, ਬੱਚੇ ਹੱਸ ਰਹੇ ਨੇ ਹਨਾ, ਬੱਚਿਆਂ ਦੇ ਚਿਹਰਿਆਂ ਤੇ ਰੌਣਕ ਹੈ ਜੀ। ਤੇ ਸਕੂਲ ਨਹੀਂ ਜਾਂਦੇ ਬੱਚੇ ਹਜੇ?
ਨਹੀਂ ਜੀ, ਹਲੇ ਛੁੱਟੀਆਂ ਪਈਆਂ ਨਾ, ਜੇ ਸਕੂਲ ਲੱਗੂ ਫਿਰ ਬੱਚੇ ਜਾਣਗੇ ਤੇ।
ਅੱਛਾ, ਹਜੇ ਮਤਲਬ ਪ੍ਰਸ਼ਾਸਨ ਨੇ ਕਿਹਾ ਵੀ ਭੇਜਣੇ ਨਹੀਂ। ਕਿੰਨੇ ਦਿਨ ਦੀਆਂ ਤੁਹਾਨੂੰ ਕਿਹਾ ਵੀ ਛੁੱਟੀ, ਇੰਨੇ ਦਿਨ ਸਕੂਲ ਬੰਦ ਆ?
ਹਾਲੇ ਤੇ ਸਰ ਕੋਈ ਪਤਾ ਨਹੀਂ ਲੱਗਾ, ਰਾਤੀ ਮੈਸੇਜ ਪਹਿਲਾਂ ਆਇਆ ਸੀ ਵੀ ਸਕੂਲ ਲੱਗੂਗਾ ਤੇ ਬਾਅਦ ਚ ਉਹਨਾਂ ਕਿਹਾ ਵੀ ਨਹੀਂ ਛੁੱਟੀਆਂ ਫੇਰ।
ਠੀਕ ਹੈ,
ਹੁਣ 5 ਦਿਨਾਂ ਦੀਆਂ ਫੇਰ ਛੁੱਟੀਆਂ ਵਧੀਆਂ ਇਹਨਾਂ ਨੂੰ।
ਨਹੀਂ ਵਧੀਆ ਕੀਤਾ ਵੀ ਜ਼ਿਲ੍ਹਾ ਪ੍ਰਸ਼ਾਸਨ ਨੇ ਤੁਹਾਡੀ ਸੁਰੱਖਿਆ ਨੂੰ ਦੇਖਦੇ ਆ ਜਿਹੜੇ ਫੈਸਲੇ ਲਏ ਨੇ ਤਾਂ ਠੀਕ ਨੇ, ਠੀਕ ਮੰਨਦੇ ਹੋ ਇਹਨੂੰ?
ਹਾਂਜੀ, ਬਹੁਤ ਵਧੀਆ ਮੰਨਦੇ ਅਸੀਂ ਇਹ ਗੱਲ ਨੂੰ।
ਠੀਕ ਹੈ, ਤੇ ਇਹ ਜਿਹੜਾ ਤੁਹਾਨੂੰ ਥੋੜੀ ਬਹੁਤੀ ਗੋਲੀਬਾਰੀ ਸੁਣਦੀ ਹੈ, ਇਹ ਲੱਗਦਾ ਵੀ ਥੋੜੇ ਟਾਈਮ ਬਾਅਦ ਹੋਰ ਬੰਦ ਹੋ ਜੂਗੀ, ਹਾਲਾਤ ਵਧੀਆ ਹੋਣਗੇ, ਜਿਵੇਂ ਤੁਸੀਂ ਸਾਰਾ ਪਿੰਡ ਪਹਿਲਾਂ ਇਕੱਠਾ ਰਹਿੰਦਾ ਸੀ ਉਵੇਂ ਹੀ ਰਹੋਗੇ?
ਠੀਕ ਹੈ। ਹਾਂਜੀ, ਅਸੀਂ ਤੇ ਇਹੀ ਕਹਿੰਦੇ ਪਰਮਾਤਮਾ ਗਾੜੀ ਵੀ ਸਾਡਾ ਨਗਰ ਵੱਸਦਾ ਹੀ ਰਵੇ ਤੇ ਜਿੱਦਾਂ ਦੁਨੀਆ ਗਈ ਹੋਈ ਹੈ ਉਦਾਂ ਹੀ ਅੱਗੇ ਆਪੋ ਆਪਣੇ ਘਰਾਂ 'ਚ ਬਵੇ।
ਇੱਥੇ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਵਾ ਸਾਡੇ ਬਹੁਤ ਯਾਰਾ, ਸਾਰੇ ਪਿੰਡ ਵਾਲੇ ਬਹੁਤ ਵਧੀਆ ਨੂੰ ਮੰਨਦੇ ਆ, ਮਹਾਰਾਜ ਸੁਣਦਾ ਤੇ ਉਹਨੇ ਹੀ ਨਗਰ ਵਸਾਉਣਾ ਵਾ ਛੇਵੀਂ ਪਾਤਸ਼ਾਹੀ ਵਾਲੇ ਨੇ। ਅਸੀਂ ਤਾਂ ਇਹ ਹਾਂਜੀ, ਓਕੇ।
ਤਾਂ ਪਿੰਡ ਦੇ ਜਿਹੜੀਆਂ ਮਹਿਲਾਵਾਂ ਨੇ, ਔਰਤਾਂ ਨੇ, ਉਹਨਾਂ ਦੇ ਹੌਸਲੇ ਬੁਲੰਦ ਨੇ। ਉਹਨਾਂ ਦਾ ਆਖਣਾ ਕਿ ਪਿੰਡ ਹੈ ਜਿਹੜਾ ਹੱਸਦਾ ਵਸਦਾ ਰਵੇ, ਜਿਵੇਂ ਪਹਿਲਾਂ ਪਿੰਡ ਖੁਸ਼ਹਾਲ ਸੀ ਉਵੇਂ ਹੀ ਰਵੇ। ਪਰ ਥੋੜ੍ਹੇ ਜਿਹੇ ਜਿਹੜੇ ਹਾਲਾਤ ਵਿਗੜੇ ਨੇ, ਇਹਨਾਂ ਨੇ ਪਿੰਡ ਦਾ ਮਾਹੌਲ ਖਰਾਬ ਕਰ ਦਿੱਤਾ, ਤਾਂ ਕੁਝ ਲੋਕਾਂ ਦੇ ਵਿੱਚ ਡਰ ਪੈਦਾ ਹੋ ਗਿਆ, ਤਾਂ ਉਹ ਲੋਕ ਚਲੇ ਗਏ। ਪਰੰਤੂ ਹੁਣ ਜਿਵੇਂ ਜੰਗ ਹਟਣ ਦੀਆਂ ਖਬਰਾਂ ਸੁਣੀਆਂ ਨੇ, ਹਰ ਰੋਜ਼ ਵੱਖ-ਵੱਖ ਟੀਵੀ ਚੈਨਲ ਤੇ ਜਾਂ ਸੋਸ਼ਲ ਮੀਡੀਆ ਤੇ ਇਹ ਖਬਰਾਂ ਆ ਰਹੀਆਂ ਨੇ ਕਿ ਜੰਗ ਖਤਮ ਕਰ ਦਿੱਤੀ ਗਈ ਆ, ਦੋਵਾਂ ਮੁਲਕਾਂ ਦੇ ਬਿਆਨ ਸਾਹਮਣੇ ਆ ਰਹੇ ਨੇ। ਤਾਂ ਸਾਡੀ ਟੀਮ the unmute ਦੀ ਟੀਮ ਗਰਾਊਂਡ ਜ਼ੀਰੋ ਤੇ ਤਾਂ ਪਹੁੰਚੀ ਸੀ ਕਿਉਂਕਿ ਜੰਗ ਜਦੋਂ ਹਟਦੀ ਹੈ, ਦੋਵਾਂ ਦੇਸ਼ਾਂ ਨੇ ਫੈਸਲਾ ਲਿਆ, ਤਾਂ ਉਹ ਤੋਂ ਜਿਹੜੇ ਸਰਹੱਦ ਦੇ ਉੱਤੇ ਪਿੰਡ ਸਨ, ਯਾਨੀ ਕਿ ਜ਼ੀਰੋ ਲਾਈਨ ਦੇ ਉੱਤੇ ਜਿਹੜੇ ਪਿੰਡ ਸਨ, ਜਿਹੜੇ ਬਿਲਕੁਲ ਕੰਡਿਆਲੀ ਤਾਰ ਆਪਾਂ ਕਹਿ ਦਈਏ, ਉਹਨਾਂ ਦੇ ਉੱਤੇ ਇਹ ਆਖਰੀ ਪਿੰਡਾਂ ਦੇ ਵਿੱਚ ਅਸੀਂ ਪਹੁੰਚੇ ਸੀ ਕਿ ਲੋਕਾਂ ਦਾ ਹਾਲ ਚਾਲ ਜਾਣੀਏ, ਲੋਕਾਂ ਨੇ ਕੀ ਕੁਝ ਦੇਖਿਆ। ਤੇ ਹੁਣ ਜਿਵੇਂ ਖਬਰਾਂ ਆ ਰਹੀਆਂ ਨੇ ਵੀ ਜੰਗ ਹਟੀ ਹੈ ਤੇ ਉਸ ਤੋਂ ਬਾਅਦ ਲੋਕ ਕੀ ਸੋਚਦੇ ਨੇ। ਤਾਂ ਤਰਨਤਾਰਨ ਜ਼ਿਲ੍ਹੇ ਤੇ ਅਸੀਂ ਅੱਜ ਪਹੁੰਚੇ ਸੀ, ਤਾਂ ਤਰਨਤਾਰਨ ਜ਼ਿਲ੍ਹੇ ਦੇ ਭੀਖੀਵਿੰਡ ਬਲਾਕ ਦਾ ਇਹ ਪਿੰਡ ਸੀ ਥੇਹ ਕਲਾਂ। ਤਾਂ ਥੇਹ ਕਲਾਂ ਦੀ ਤੁਹਾਨੂੰ ਸਾਰੀ ਤਸਵੀਰ ਦਿਖਾਈ, ਇੱਕ ਵਾਰੀ ਫਿਰ ਤੋਂ ਤੁਹਾਨੂੰ ਥੋੜ੍ਹੀ ਜਿਹੀ ਤਸਵੀਰ ਦਿਖਾਉਂਦੇ ਹਾਂ। ਸਾਹਮਣੇ ਮਾਤਾ ਜੀ ਬੈਠੇ ਨੇ ਜੋ ਕਿ ਸਾਨੂੰ ਪਹਿਲਾਂ ਸਾਡੇ ਨਾਲ ਗੱਲਬਾਤ ਕਰਕੇ ਹਟੇ ਨੇ। ਤਾਂ ਉਹ ਲੋਕ ਲੱਗਿਆ ਹੋਇਆ ਸੀ, ਇੱਕ ਆਹ ਘਰ ਸੀ, ਤੁਸੀਂ ਦੇਖ ਸਕਦੇ ਹੋ ਲਿਪਿਆ ਹੋਇਆ ਘਰ। ਤਾਂ ਇੱਧਰ ਦੀ ਤਸਵੀਰ, ਜਿਹੜਾ ਇਹ ਪਿੰਡ ਨੂੰ ਅੱਗੇ ਰਸਤਾ ਜਾਂਦਾ ਹੈ, ਅੱਗੇ ਕਾਫੀ ਘਰ ਨੇ, ਉਹ ਕਾਲਾ ਗੇਟ ਤੁਹਾਨੂੰ ਸ਼ਾਇਦ ਦਿਖ ਰਿਹਾ ਹੋਵੇਗਾ, ਉਹਨੂੰ ਵੀ ਜਿੰਦਾ ਲੱਗਾ ਦਿਖਾਈ ਦੇ ਰਿਹਾ। ਤਾਂ ਇਹ ਪਿੰਡ ਜਿਹੜਾ ਚਲਾ ਗਿਆ ਸੀ, ਤਾਂ ਹੁਣ ਹੌਲੀ ਹੌਲੀ ਇਹ ਪਿੰਡ ਵਾਪਸ ਆਉਣੇ ਸ਼ੁਰੂ ਹੋ ਗਏ ਨੇ। ਤਾਂ ਹੁਣ ਦੇਖੋ ਤੁਸੀਂ, ਇਸੇ ਘਰ ਦੇ ਵਿੱਚ ਅਸੀਂ ਤੁਹਾਨੂੰ ਵਾਪਸ ਲੈ ਚੱਲਦੇ ਹਾਂ, ਕਿਉਂਕਿ ਘਰ ਦੇ ਜਿਹੜੇ ਲੋਕ ਨੇ ਉਹ ਫਟਾਫਟ ਗਏ ਨੇ ਉਧਰਲੇ ਪਾਸੇ, ਬੱਚੇ ਭੱਜੇ ਗਏ ਨੇ। ਬੱਚਿਆਂ ਨੇ ਸਾਨੂੰ ਆਵਾਜ਼ ਮਾਰੀ ਹੈ ਵੀ ਤੁਸੀਂ ਆਓ, ਤੁਹਾਨੂੰ ਸੁਣਾਈਏ ਕੁਝ, ਯਾਨੀ ਕਿ ਜਿਹੜੇ ਅਲਾਰਮ ਨੇ ਉਰੇ, ਸਾਇਰਨ ਨੇ ਜਿਹੜੇ, ਉਹ ਨਹੀਂ ਕਹਿ ਸਕਦੇ, ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਲਗਾਤਾਰ ਅਨਾਉਂਸਮੈਂਟ ਹੋ ਰਹੀ ਆ ਵੀ ਆਪਣਾ ਧਿਆਨ ਰੱਖਿਆ ਜਾਵੇ, ਹਨਾ, ਚੌਕਸ ਰਹੋ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਸਾਹਮਣੇ ਤੁਹਾਨੂੰ ਉਹ ਤਾਰ ਨਜ਼ਰ ਆ ਰਹੀ ਹੋਵੇਗੀ। ਤਾਰ ਦੇਖੋ ਤੁਸੀਂ, ਇਹ ਕੰਡਿਆਲੀ ਤਾਰ, ਕੰਡਿਆਲੀ ਤਾਰ ਦੇ ਉੱਤੇ ਪਰਲੇ ਪਾਸੇ ਪਾਕਿਸਤਾਨ, ਯਾਨੀ ਕਿ ਇੱਥੇ ਲਾਹੌਰ ਬਿਲਕੁਲ ਨਜ਼ਦੀਕ ਆ, 10 ਕਿਲੋਮੀਟਰ ਦੀ ਦੂਰੀ ਤੇ ਲਾਹੌਰ ਪਿੰਡ ਹੈ। ਇਹ ਕੰਡਿਆਲੀ ਤਾਰ, ਯਾਨੀ ਕਿ ਇਹ ਤਾਰ ਜਿਹੜੀ ਹੈ ਦੋਵਾਂ ਮੁਲਕਾਂ ਦੇ ਵਿੱਚ ਵੰਡ ਸਮੇਂ ਦੀ ਤਾਰ ਕੰਧ ਯਾਨੀ ਕਿ ਕਹਿ ਦਈਏ ਲੱਗੀ ਹੋਈ ਆ। ਨਾ ਤੁਸੀਂ ਇਸ ਤੋਂ ਪਰਾਂ ਜਾ ਸਕਦੇ ਹੋ, ਨਾ ਉੱਧਰਲੇ ਲੋਕ ਇੱਧਰ ਆ ਸਕਦੇ ਆ। ਤਾਂ ਚੈੱਕ ਪੋਸਟਾਂ ਬਣੀਆਂ ਹੋਈਆਂ ਨੇ। ਤਾਂ ਇਸੇ ਤਾਰ ਤੋਂ ਪਰਲੀ ਪਾਰ ਜਿਹੜਾ ਪਾਕਿਸਤਾਨ ਆ, ਉਸਦੇ ਵੱਲੋਂ ਜ਼ਬਰਦਸਤ ਧਮਾਕੇ ਕਰਨ ਦੀ ਕੋਸ਼ਿਸ਼ ਕੀਤੀ ਗਈ। ਪੰਜਾਬ ਦੇ ਕਈ ਪਿੰਡਾਂ ਨੂੰ ਮਤਲਬ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਏਅਰ ਡਿਫੈਂਸ ਸਿਸਟਮ ਨੇ ਇਹਨਾਂ ਡਰੋਨ ਤੇ ਮਿਜ਼ਾਈਲਾਂ ਨੂੰ ਹਵਾ 'ਚ ਚਕਨਾਚੂਰ ਕਰ ਦਿੱਤਾ। ਤਾਂ ਲਗਾਤਾਰ ਇਹ ਸਥਿਤੀ ਤਣਾਅਪੂਰਨ ਬਣੀ ਹੋਈ ਸੀ, ਪਰ ਹੁਣ ਹਾਲਾਤ ਬਿਲਕੁਲ ਸੁਧਰ ਚੁੱਕੇ ਨੇ, ਰਾਹਤ ਭਰੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਂ ਇਹਨਾਂ ਪਿੰਡਾਂ ਦੇ ਵਿੱਚ ਥੋੜਾ ਬਹੁਤ ਹਜੇ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਚੌਕਸ ਰਹਿਣ ਦੇ ਲਈ ਕਿਹਾ ਗਿਆ। ਸਕੂਲ ਥੋੜੇ ਕੁ ਦਿਨਾਂ ਲਈ ਹੋਰ ਬੰਦ ਕਰਨ ਦਾ ਫੈਸਲਾ ਲਿਆ ਗਿਆ। ਤਾਂ ਪਿੰਡਾਂ ਦੇ ਲੋਕ ਨੇ ਜਿਹੜੇ ਵਾਪਸ ਚਲੇ ਗਏ ਸਨ, ਉਹ ਵੀ ਹੌਲੀ-ਹੌਲੀ ਵਾਪਸ ਪਿੰਡਾਂ ਦੇ ਵਿੱਚ ਪਰਤ ਰਹੇ ਨੇ। ਤਾਂ ਕੈਮਰਾ ਪਰਸਨ ਪ੍ਰੀਤ ਦੇ ਨਾਲ ਤਜਿੰਦਰ ਚੰਦੀ, ਦਾ ਅਨਮਿਊਟ, ਜ਼ਿਲ੍ਹਾ ਤਰਨਤਾਰਨ।